ਪਹਿਲੇ ਦਿਨ ਆਪਣੇ ਨਵੇਂ ਫੋਨ 'ਚ ਵੀਡੀਓ ਸਟਾਰਟ ਕਰ ਰਹੀ ਹਾਂ। ਹੈਲੋ, ਸਿਨੇਮੈਟਿਕ ਵੀਡੀਓ ਬਣਵਾ ਲਾ। ਅੱਜ ਦੇ ਬਾਅਦ ਤੁਹਾਡੀਆਂ ਹੀ ਬਣਨੀਆਂ ਇਹ 'ਚ ਫੋਟੋਆਂ, ਵੀਡੀਓਜ਼ ਸਿਨੇਮੈਟਿਕ, ਸੋਹਣੀਆਂ ਸੋਹਣੀਆਂ
ਸਭ ਤੋਂ ਜ਼ਿਆਦਾ ਤਾਂ ਮੇਰੀਆਂ ਹੀ ਫੋਟੋ ਹੁੰਦੀਆਂ ਨੇ।
ਸੋਹਣੀਆਂ ਸੋਹਣੀਆਂ।
ਸੋਹਣੀਆਂ ਸੋਹਣੀਆਂ।
ਤੂੰ ਫਿਰ ਮੈਨੂੰ ਉਹ ਕਰਦੀ ਐ, ਉਹ ਦਿੰਨੀ ਐ ਉਹ ਕੀ।
ਮੈਂ ਦੱਸੋ ਹੁਣ।
ਅੱਛਾ, ਫੜਾ ਦੋ। ਕੀ ਆਹਾ ਇੱਕ ਹੈ ਤਾਂ ਤਾਂ ਇਹਨੇ ਕੀ ਕਰਨਾ।
ਹਮ। ਚੱਲ ਆ ਜਾ, ਭੋਗ ਲਿਆਵਾਂਗੇ।
ਚਲੋ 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 ਚਲੋ।
ਆ ਜਾਓ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਨਾ ਹੁਣ ਇੱਧਰ ਕਰਨ ਲੱਗ ਗਈ ਸਵੇਰੇ ਸਵੇਰੇ ਸਫਾਈਆਂ ਜੀਆਂ। ਮੈਂ ਥੋੜ੍ਹੀ ਥੋੜ੍ਹੀਆਂ ਕਰ ਕਰ ਰਹੀ ਹਾਂ ਕਿਉਂਕਿ ਮੈਂ ਹੋ ਗਈ ਬਹੁਤ ਜ਼ਿਆਦਾ ਲੇਟ, ਕਿਉਂਕਿ ਮੈਂ ਨਾ ਪਹਿਲਾਂ ਸਫਾਈਆਂ ਕਰ ਦੇਣੀਆਂ ਸ਼ੁਰੂ ਕਰ ਦੇਣੀਆਂ ਤੀਆਂ। ਜਿਸ ਦਿਨ ਨਾ ਮੈਂ ਆਪਣੇ ਤਾਏ ਦੀ ਵੱਡੀ ਕੁੜੀ ਦੇ ਉਹਨਾਂ ਦੇ ਨਵੇਂ ਘਰ ਦੇ ਪਾਠ 'ਤੇ ਗਈ ਸੀਗੀ, ਉਹ ਤੋਂ ਬਾਅਦ ਮੈਂ ਸੋਚਿਆ ਵੀ ਅਗਲੇ ਦਿਨ ਮੈਂ ਸ਼ੁਰੂ ਕਰ ਦੂੰਗੀ, ਪਰ ਕੋਈ ਪ੍ਰੋਬਲਮ ਜਿਹੀ ਆ ਗਈ ਸੀ ਵਿੱਚ, ਇਸ ਕਰਕੇ ਆਪਾਂ ਸਫਾਈ ਦੋ ਤਿੰਨ ਦਿਨ ਕਰ ਨਹੀਂ ਸਕੇ, ਦੋ ਤਿੰਨ ਦਿਨ। ਪ੍ਰੋ ਹੈਂਡਲ ਤਾਂ ਚਲੋ ਐਂ ਕੋਈ ਵੀ ਗੱਲਬਾਤ ਇੱਕ ਦਿਨ 'ਚ ਆਪਾਂ ਖਤਮ ਕਰਤੀ ਤੀ, ਪਰ ਫਿਰ ਵੀ ਫਿਰ ਉੱਧਰ ਨੂੰ ਦਿਮਾਗ ਜਿਹਾ ਨਹੀਂ ਜਾਂਦਾ ਸਾਫ਼ ਸਫਾਈਆਂ ਕਿਨੂੰ। ਫਿਰ ਇਸ ਕਰਕੇ ਹੁਣ ਆਪਣਾ ਕੰਮ ਹੈ ਜਿਹੜਾ ਸਮਾਪਤ ਹੋ ਚੁੱਕਿਆ, ਆਪਾਂ ਸਦਾ ਲਈ ਬਾਏ ਬਾਏ ਕਰਤਾ। ਇਸ ਕਰਕੇ ਅੱਜ ਤੋਂ ਬਾਅਦ ਹੁਣ ਆਪਾਂ ਸਾਰੇ ਆਪਣੇ ਕੰਮਾਂ ਕਿੰਨੀ ਧਿਆਨ ਦੇਣਾ ਏ। ਅਤੇ ਬਾਕੀ ਸਾਰੇ ਹੁਣ ਘਰ ਦੀ ਨਾ, ਮੈਂ ਪਹਿਲਾਂ ਡਾਈਨਿੰਗ ਟੇਬਲ ਨਾ ਪਿੱਛੇ ਨਾ ਬਹੁਤ ਗੰਦਾ ਸੀਗਾ, ਕਿੱਦਣ ਦੀ ਸੋਚ ਰਹੀ ਤੀ ਨਾਲੇ ਸਫਾਈਆਂ ਕਰਨ ਦੀ, ਫਿਰ ਡਾਈਨਿੰਗ ਟੇਬਲ ਤਾਂ ਮੈਂ ਨਾਲੇ ਗੰਦਾ ਬਹੁਤ ਜ਼ਿਆਦਾ ਪਿਆ ਤੀ, ਇਸ ਕਰਕੇ ਪਹਿਲਾਂ ਡਾਈਨਿੰਗ ਟੇਬਲ 'ਤੇ ਹੀ ਫੜਿਆ ਮੈਂ ਸਫਾਈ ਕਰਨਾ। ਬਾਕੀ ਹੌਲੀ ਹੌਲੀ ਜਾਲੇ ਜੂਲੇ ਨਾ ਜਿਹੜੇ ਮੇਰੇ ਹੱਥ ਨਹੀਂ ਜਾਂਦੇ ਹੈਗੇ, ਕਿਉਂਕਿ ਉੱਚੀ ਉੱਚੀ ਕੰਧ ਹੈ ਨਾ ਉੱਤੇ ਛੱਤਾਂ 'ਤੇ ਐਡੀ ਮੇਰੀ ਹਾਈਟ ਹੈ ਨਹੀਂ ਵੀ ਮੈਂ ਸਫਾਈ ਕਰਾਂ। ਫਿਰ ਉਹ ਜਸਪਾਲ ਨੇ ਸਾਰੇ ਜਾਲੇ ਜੂਲੇ ਸਾਫ਼ ਕਰਤੇ ਤੇ ਮੈਂ ਰਸੋਈ ਆਹ ਕੁਰਸੀਆਂ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀ। ਅਤੇ ਯੂਵੀ ਇੱਧਰ ਸਕੂਲ ਜਾਣਾ ਸੀਗਾ ਅਜੇ ਯੂਵੀ ਨੇ ਸਕੂਲ। ਅਤੇ ਬਾਕੀ ਬਸ ਹੁਣ ਜਿਹੜੀਆਂ ਪਿੱਛੇ ਤੁਸੀਂ ਦੋ ਕਲਿੱਪਾਂ ਦੇਖੀਆਂ ਸੀਗੀਆਂ ਨਾ ਸ਼ੁਰੂਆਤ 'ਚ, ਉਹ ਜਿਸ ਦਿਨ ਨਾ ਮੈਂ ਫੋਨ ਲਿਆ ਸੀਗਾ ਉਹ ਤੇ ਅਗਲੇ ਦਿਨ ਦੀਆਂ ਨੇ। ਉਹਦੇ ਜਦੋਂ ਮੈਂ ਰਾਵੀ ਦੀ ਵੀਡੀਓ ਬਣਾ ਰਹੀ ਸੀਗੀ ਉਹ ਤੇ ਅਗਲੇ ਦਿਨ ਦੀਆਂ। ਫਿਰ ਗੁਰਦੁਆਰਾ ਸਾਹਿਬ 'ਚ ਨਾ ਸਾਡੇ ਉੱਧਰ ਚਾਚਾ ਜੀ ਨੇ ਉੱਧਰ ਪਾਠ ਰਖਵਾਇਆ ਹੋਇਆ ਸੀਗਾ ਦਸਵੀਂ ਵਾਲੇ ਦਿਨ, ਦਸਵੀਂ ਵਾਲੇ ਦਿਨ ਭੋਗ ਪਿਆ ਤਾ, ਇਸ ਕਰਕੇ ਫਿਰ ਆਪਾਂ ਉਸ ਦਿਨ ਦੀ ਵੀਡੀਓ ਆ ਉਹ ਉੱਥੇ ਜਾ ਕੇ ਮੈਂ ਗੁਰਦੁਆਰਾ ਸਾਹਿਬ 'ਚ ਬਣਾਈ ਨਹੀਂ। ਇਹ ਆਹ ਦੇਖੋ ਸਾਰਾ ਆਪਾਂ ਸਾਫ਼ ਕਰਤਾ ਹੁਣ ਚੰਗੀ ਤਰ੍ਹਾਂ। ਹੁਣ ਡਾਈਨਿੰਗ ਟੇਬਲ ਸਫਾਈ ਕਰਨ ਤੋਂ ਬਾਅਦ ਬਾਕੀ ਹੁਣ ਪੱਖੇ ਨਾ ਹਜੇ ਨਾ ਪੱਖੇ ਰਹਿੰਦੇ ਨੇ ਸਾਡੇ ਪੱਖੇ ਐਵੇਂ ਆ, ਉਹ ਜਿਹੜੀ ਉਹ ਮਿਲਦੀ ਹੁੰਦੀ ਹੈ ਪੌੜੀ ਜੀ, ਉਹ ਲੈਣੀ ਆ, ਫਿਰ ਪੱਖੇ ਸਾਫ਼ ਕਰਾਂਗੇ, ਕਿਉਂਕਿ ਜਦ ਕੋਈ ਵੀ ਅਸੀਂ ਚੀਜ਼ ਬਣਾਉਂਦੇ ਆ ਨਾ ਅੰਦਰ ਧੂੰਆਂ ਬਹੁਤ ਜ਼ਿਆਦਾ ਹੁੰਦਾ, ਪੱਖਿਆਂ 'ਤੇ ਜ਼ਿਆਦਾ ਅਸਰ ਹੋ ਜਾਂਦਾ ਹੈ, ਕਿਉਂਕਿ ਚਿਮਨੀ ਔਰ ਪੱਖਾ ਸਾਡੇ ਹੈ ਨਹੀਂ ਲੱਗਿਆ ਹੋਇਆ ਜਿਹੜੀ ਉਹ ਰਸੋਈ 'ਚ ਲੱਗਦਾ ਹੁੰਦਾ, ਉਹਦੇ ਕਾਰਨ ਗੰਦਾ ਹੁੰਦਾ। ਇੱਧਰ ਦੇਖੋ ਡਾਈਨਿੰਗ ਟੇਬਲ 'ਤੇ ਨਾ ਸ਼ੀਸ਼ੇ 'ਤੇ ਟੇ ਤੇੜ ਪਈ ਹੋਈ ਹੈ, ਇਹ ਵੀ ਮੇਰੀਆਂ ਗ ਮੇਰੀ ਗਲਤੀ ਕਾਰਨ ਪਈ ਆ, ਕਿਉਂਕਿ ਮੈਂ ਨਾ ਜਦੋਂ ਵੀ ਦਹੀਂ ਵਾਲਾ ਦੁੱਧ ਗਰਮ ਕਰਦੀ ਹੁੰਦੀ ਤੀ ਨਾ ਡਾਈਨਿੰਗ ਟੇਬਲ ਦੇ ਸ਼ੀਸ਼ੇ ਉੱਤੇ ਰੱਖ ਦਿੰਦੀ ਹੁੰਦੀ ਤੀ ਵੀ ਚੱਲ ਪੱਖਾ ਲਾ ਕੇ ਠੰਡਾ ਹੋ ਜਾਊਗਾ, ਇਹ ਫਿਰ ਤੇੜ ਨਾ ਉਹ ਗਰਮ ਦੁੱਧ ਨਾਲ ਪੈ ਗਈ, ਇਹ ਵੀ ਮੇਰੀ ਉਹ ਗਲਤੀ ਆ।
ਚਲੋ ਜੀ, ਆਪਣਾ ਇੱਥੇ ਹੁਣ ਸਫਾਈ ਦਾ ਕੰਮ ਹੈ ਜਿਹੜਾ ਜਾਰੀ ਰਹੂਗਾ। ਹੁਣ ਤੁਸੀਂ ਅੱਗੇ ਅੱਗੇ ਵੀਡੀਓ ਦੇ ਨਾਲ ਜੁੜੇ ਰਹੋ।
ਆ ਦੇਖੀ ਦੇਖੀ ਅਬੂ ਅਬੂ ਦੇਖੀ, ਲੱਗ ਗਿਆ ਕੱਚਿਆ ਬੱਚਿਆ ਬੰਨਣ। ਆ ਨਹੀਂ ਲਿਜਾਂਦਾ ਤੈਨੂੰ ਪਾਪਾ, ਨਹੀਂ ਲਿਜਾਂਦਾ।
ਨਹੀਂ ਜਾਣਾ, ਚਲੋ ਤੁਸੀਂ ਸਾਈਡ। ਨਹੀਂ ਨਹੀਂ ਨਹੀਂ, ਅਬੂ ਨਹੀਂ ਜਾਂਦਾ। ਦੁੱਧ ਪਾਣ ਜਾਣਾ ਫੇਰ ਜਾਊਗਾ। ਨਹੀਂ ਚਲ ਚਲ, ਹੋਰ ਬੈਗ ਧਰਿਆ ਵਾ, ਜਗ੍ਹਾ ਨਹੀਂ ਹੈਗੀ ਇੰਨੀ।
ਰੋੜ ਆ ਪੁੱਤ।
ਨਹੀਂ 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 ਨਹੀਂ, ਜਗ੍ਹਾ ਨਹੀਂ ਹੈਗੀ। ਹਾਂ, ਅਬੂ ਵੀ ਜਾਊਗਾ ਬਾਅਦ ਚ, ਬਾਅਦ ਚ ਵਗ ਜੂਗਾ।
ਬਾਏ ਕਰਦੇ, ਬਾਏ ਕਰ, ਬਾਏ ਕਰ।
ਤੂੰ ਝੋਲਾ ਲਿਆ ਅੰਦਰੋਂ, ਝੋਲਾ ਲਿਆ,
ਆਏ ਆਏ, ਉਹ ਵੱਢ ਲਈ ਦੰਦੀ ਆ ਲੈ ਕਰ।
ਦੰਦੀ ਦੰਦੀ ਦੰਦੀ।
ਝੋਲਾ ਲਿਆ ਅੰਦਰੋਂ। ਅਬੂ ਝੋਲਾ ਲਿਆ ਪੁੱਤ,
ਹਾਂ, ਬੁੱਲ ਕੱਢ ਕੇ ਦਿਖਾ ਰਿਹਾ ਨੇ।
ਦੰਦੀ ਦੰਦੀ ਦੇਖ ਲੈ ਕਿੱਡੀ ਵੱਢ ਰਿਹਾ ਸੀ।
ਝੋਲਾ ਲਿਆ ਅੰਦਰੋਂ, ਬੈਗ ਲਿਆ।
ਟਲ ਗਿਆ, ਟਲ ਗਿਆ।
ਹਾਂ, ਇੰਨਾ ਨੀ ਗੌਰ ਦਾ ਇਹ।
ਟਰੈਕਟਰ ਮਾਰੇ। ਉਹ ਵੀ ਗੇਰ ਦੇ, ਉਹ ਵੀ ਗੇਰ ਦੇ, ਆ ਵੀ ਗੇਰ ਦੇ, ਗੇਰ ਦੇ।
ਕੱਲ
ਏ ਚੱਲ।
ਕੱਲ ਗਏ ਤੇ ਫਿਰ ਇਹਦੀ ਮੰਮੀ ਨੇ ਕਿਹਾ, ਕਹਿੰਦੀ ਚੱਲ ਕੱਟ- ਅਹ ਖੜੀਆਂ ਕਰ ਇਹਨਾਂ ਨੂੰ।
ਗੁੱਸ
ਫਿਰ ਕਦਾ ਕਦਾ ਖੜੀਆਂ ਕਰਤੀਆਂ। ਟਰੈਕਟਰ ਖੜਾ ਕਰ।
ਜੇ ਹੁਣ ਕੋ ਕਰਦੇ, ਖੜੀ ਨਾ ਕਰ ਇਹਨੂੰ।
ਗੁੱਸ ਗੁੱਸਾ ਤਾਂ ਬਹੁਤ ਹੈ ਜੀ।
ਖੜੇ ਕਰਦੇ, ਖੜੇ ਕਰਦੇ।
ਖੜਾ ਕਰ ਦੇ, ਟੁੱਟ ਜੂਗਾ। ਜਾ ਖੜਾ ਕਰਿਆ, ਜਾ ਜਾ ਜਾ। ਹਜੇ ਗੁੱਸਾ ਤਾਰ ਰਿਹਾ ਆਪਣਾ।
ਪਾਪਾ ਬੋਲ ਨਾ ਬਾਕੀ। ਕੱਲ ਵੀ ਬਹਿ ਕੇ ਗਈ ਮੋਟਰਸਾਈਕਲ ਤੇ ਹਨਾ।
ਦੁੱਧ ਪਾਣ ਜਾਊਗਾ ਨਾ ਫਿਰ ਵਗ ਜੀ, ਠੀਕ ਆ?
ਫਿਰ ਪਾਪਾ ਨਾਲ ਵਗ, ਫਿਰ ਐਂ ਕਹਿ ਦਿੰਦਾ ਅਬੂ ਪਾਪਾ ਅਬੂ, ਨਾਲ ਹੱਥ ਹੱਥ ਮਾਰੂਗਾ ਪਾਪਾ
ਹਾਂ, ਫਿਰ ਵਗ ਜੀ। ਹਾਂ, ਫਿਰ ਮੈਂ ਵੀ ਜਾਊਂਗਾ।
ਅਬੂ ਜਾਊਗਾ।
ਅਬੂ ਜਾ।
ਹੁਣ ਤੀਆ ਜਾਊਗਾ, ਦੂਈ ਤਾਂ ਗਿਆ, ਹੁਣ ਤੀਆ ਜਾਊਗਾ।
ਹੁਣ ਜੋ ਅਬੂ ਜਾਊਗਾ।
ਹਾਂ, ਹੁਣ ਤੀਆ ਖੜਾ ਏ।
ਕਿੱਥੇ ਜਾਵੇਂਗਾ? ਐਂ ਕਹਿ ਪਾਪਾ ਨੂੰ, ਕਹ ਪਾਪਾ ਅਬੂ
ਅਬੂ।
ਜਦ ਕਹਿੰਦਾ।
ਤੇ ਹੁਣ ਆਪਾਂ ਖਾ ਲਈ ਰੋਟੀ ਤੇ ਟਾਈਮ ਨਾ ਗਿਆਰਾਂ ਵਜੇ, ਰੋਟੀ ਤਾਂ ਕੱਦੀ ਖਾ ਲਈ, ਚਾਹ ਵੀ ਪੀ ਲਈ ਕਰਕੇ। ਤੇ ਮੈਂ ਆਈ ਹਾਂ ਉੱਪਰ ਉੱਪਰ ਕਿਉਂਕਿ ਨਾ ਜਿੱਦਣ ਦੇ ਮੈਂ ਸੂਟ ਲੈ ਕੇ ਆਈ ਹਾਂ, ਮੈਂ ਸੂਟ ਸਾਰੇ ਇਕੱਠੇ ਕਰਕੇ ਰੱਖੇ ਪਏ ਤੇ ਸਿਲਾਈ ਕਰਨ ਦਾ ਵੀ, ਦੇਖਣ ਦਾ ਕਦਾ ਵੀ ਉਹਨਾਂ ਨੂੰ ਦੁਬਾਰਾ ਟਾਈਮ ਨਹੀਂ ਮਿਲਿਆ ਵੀ ਸਿਲਾਈ ਕਰਨੇ ਦੇ ਦਈਏ। ਮੰਮੀ ਦੇ ਵੀ ਸੂਟ ਲਿਆਈ ਤੀ ਆਪਣੀ ਸੱਸ ਦੇ, ਤੇ ਉਹਨਾਂ ਦੇ ਵੀ ਦੋ ਸੂਟ ਮੈਂ ਹਜੇ ਆਪਣੇ ਕੋਲ ਹੀ ਰੱਖੇ ਹੋਏ ਆ, ਸਿਲਾਈ ਕਰਨੇ ਦੇਣੇ ਸੀਗੇ, ਮੈਂ ਆਪਣੇ ਕੋਲ ਹੀ ਰੱਖੇ ਹੋਏ ਕਿਉਂਕਿ ਮੈਨੂੰ ਟਾਈਮ ਨਹੀਂ। ਪਿਛਲੀ ਵੀਡੀਓ 'ਚ ਦੇਖਿਆ ਹੋਣਾ, ਮੈਨੂੰ ਤਿੰਨ ਚਾਰ ਦਿਨ ਬਿਲਕੁਲ ਟਾਈਮ ਇੰਨਾ ਟਾਈਮ ਜਿਹਾ ਨਹੀਂ ਮਿਲਿਆ, ਵੀਡੀਓ ਵੀ ਮੇਰੀ ਤਾਂ ਹੀ ਨਹੀਂ ਆ ਰਹੀ। ਤੇ ਹੁਣ ਕੋਸ਼ਿਸ਼ ਪੂਰੀ ਕਰਿਆ ਕਰੂੰਗੀ। ਮੈਂ ਬਾਰ-ਬਾਰ ਇੱਕੋ ਗੱਲ ਕਹਿੰਦੀ ਹਾਂ ਵੀ ਕੋਸ਼ਿਸ਼ ਕਰਿਆ ਕਰੂੰਗੀ, ਪਰ ਫਿਰ ਕੋਈ ਇਹੀ ਜਿਹੀ ਅੜਚਨ ਹੋ ਜਾਂਦੀ ਹੈ ਵੀ ਮੈਂ ਵੀਡੀਓ ਫਿਰ ਰੁਕ ਜਾਂਦੀ ਆ। ਫੋਨ ਵੀ ਆ ਗਿਆ ਨਵਾਂ ਮੇਰੇ ਕੋਲ, ਪਰ ਫਿਰ ਵੀ ਵੀਡੀਓ ਪਈ ਨਹੀਂ ਤਿੰਨ ਦਿਨ। ਹੁਣ ਰੋਜ਼ ਰੈਗੂਲਰ ਵੀਡੀਓ ਸਟਾਰਟ ਕਰਿਆ, ਕਿਉਂਕਿ ਕਾਫੀ ਜਣੇ ਕਮੈਂਟ ਕਰਦੇ ਆ ਵੀ ਦੀਦੀ ਰੋਜ਼ ਵੀਡੀਓ ਪਾਇਆ ਕਰੋ। ਮੈਂ ਰੋਜ਼ ਰੋਜ਼ ਟਰਾਈ ਕਰਿਆ ਕਰੂੰਗੀ, ਰੋਜ਼ ਪਾਇਆ ਕਰੂੰਗੀ। ਬਾਕੀ ਸੂਟ ਕੱਢ ਲਈਏ। ਇੱਕੇ ਦੇਣਾ ਸਿਲਾਈ ਕਰਾਉਣਾ ਤੇ ਦੋਨੇ ਆ ਆ ਮੈਂ ਕਰ ਦੂੰਗੀ, ਆ ਦੇ ਦੋ।
ਹੈ
ਲੈਸ ਲਵਾਉਣੀ ਇਹ ਚਾਰ ਸੌ ਦਾ ਆਹ ਦੋ ਸੌ ਦਾ। ਲੈਸ ਵੀ ਲਵਾ ਦਿੰਦੀ
ਲੈਸ ਕਿਹੜੀ ਲਿਆਣੀ ਪਊਗੀ,
ਉਹ ਹਰੀ
ਆਹ ਲਾ ਦਿਓਗੇ ਕਿਆ ਲਾ ਦਿਓ, ਪਾਈਪਿੰਗ ਲਵਾ ਦਿਓ, ਲੈਸ ਰਹਿਣ ਦਿਓ, ਕਹਿ ਕਹਿ ਜੀ ਪਾਈਪਿੰਗ ਲਾ ਦਿਓ।
ਆਹ ਪਾਈ ਆਹ ਗ੍ਰੀਨ ਕਲਰ ਪਾਈ ਪਈ
ਹੂੰ, ਗਲੇ ਤੇ ਬਾਹਾਂ ਤੇ
ਆਹ ਸਿੰਦੀ ਕਲਰ
ਆਹ ਮੈਂ ਘਰੇ ਕਰ ਦੂੰਗੀ।
ਫਿਰ ਪਾਉਣਾ
ਇਹਦੀ ਹਜੇ ਮੈਂ ਲਾਈਨਿੰਗ ਲੈਣੀ ਆ, ਸੇਮ ਰੰਗ ਇਹ ਮਿਲੀ।
ਇਹਦੇ ਨਾਲ ਹੋਰ ਰੰਗ ਨਹੀਂ ਸੀ ਹਨਾ। ਗੁਲਾਬੀ ਦਵਾ
ਇਹ ਕੱਪੜਾ ਵਧੀਆ ਮਿਲਿਆ ਪਰ ਕੋਈ ਰੰਗ ਨਹੀਂ ਮਿਲਿਆ, ਰੰਗ ਹੀ ਨਹੀਂ ਮਿਲਿਆ। ਮੈਂ ਤਾਂ ਖੁਦ ਕਹਿ ਰਹੀ ਸੀ ਵੀ ਰੰਗ ਹੋਰ ਮਿਲ ਜੇ, ਰੰਗ ਹੀ ਨਹੀਂ ਮਿਲਿਆ। ਆ ਵੀ ਰੰਗ ਇਹਦੇ ਨਾਲ ਮੈਚ ਕਰਕੇ, ਇਹ ਦੋ ਰੰਗ ਤਾਂ ਜਾਂਦੇ ਹੀ ਨਹੀਂ। ਆ ਰਮਨ ਦਾ ਵੀ ਫਰੋਜੀ, ਆ ਦੇਖੋ ਮੇਰਾ ਵੀ ਗੁਲਾਬੀ, ਸੇਮ ਜਿਹੇ ਹੀ ਮਿਲੇ ਆ ਸਾਰੇ, ਅਲੱਗ ਜਿਹਾ ਕੋਈ ਮਿਲਿਆ ਹੀ ਨਹੀਂ। ਪਰ ਮੈਨੂੰ ਰਮਨ ਦਾ ਸੂਟ ਜ਼ਿਆਦਾ ਸੋਹਣਾ ਲੱਗਦਾ। ਫਿਰ ਮੈਂ ਕਟਵਾ ਲਿਆ ਤਾਂ ਨਾ ਪਹਿਲਾਂ ਵੀਡੀਓ 'ਚ ਜਿਵੇਂ ਦੱਸਿਆ ਮੈਂ ਕਟਵਾ ਲਿਆ, ਫਿਰ ਦੁਬਾਰਾ ਦਿੰਦੇ ਨਹੀਂ ਉਹ, ਕੱਟਿਆ ਹੋਇਆ ਪੀਸ ਨਾ ਵਾਪਸ ਨਹੀਂ ਕਰਦੇ। ਆ ਦੋ ਆ ਪਏ ਆ, ਇਹਨਾਂ 'ਚ ਇੱਕ ਘਰ ਸੀ ਨਾ ਹੈ ਸੀਲਾ, ਕਿਹੜਾ ਸਿਲਾਈ ਕਰਾਂ ਪਹਿਲਾਂ ਤੁਹਾਡੇ ਵਾਲਾ ਕਰ ਦਿੰਦੀ ਨਾ, ਮੈਂ ਤਾਂ ਬਾਅਦ ਚ ਕਰ ਦੂੰਗੀ।
ਸਿਲ ਪਰ ਹਾਂ ਸਿਲ ਪਰ ਪਰ ਹਾਂ ਹੋਰ ਘਰੇ ਬਣਦਾ ਘਰ ਤੇ ਗਿਰ ਜਾਂਦਾ ਇੱਕ ਉਹ ਲੱਗੀ ਹੋਣੀ ਦੋਏ।
ਦੋ ਇਹ ਆ, ਆ ਉਹਦਾ ਹੈ, ਆ ਪਤਾ ਨਹੀਂ ਦੋ ਸੌ ਦਾ ਤਾਂ ਇੰਨੇ ਕੁ ਦਾ ਹੀ ਤਾਂ ਸ਼ਾਇਦ ਆ, ਸਾਢੇ ਤਿੰਨ ਸੌ ਦਾ ਇਹ
ਰਾਹ ਸੀ
ਆ ਸੀ।
ਹੱਥ ਗਿਰ ਜਾਂਦਾ, ਹੱਥ ਗਿਰ ਜਾਂਦਾ ਗਾਹਾਂ ਗਾਹਾਂ ਜਿਹੜੇ ਘਰ ਦੇ ਪਤਾ ਹੁੰਦਾ ਲੱਗਦਾ ਪਾ ਗਾਹਾਂ ਗਾਹਾਂ ਭਈਓ ਪਾ ਰਹੀ ਹਾਂ।
ਹੂੰ ਦੋ ਸੌ ਦੋ ਸੱਚ ਉਹਦਾ ਵੀ ਜਦ ਤੁਸੀਂ ਹੁਣ ਸੂਟ ਲੈ ਕੇ ਆਉਂਗੇ ਔਰ ਆਵੀ ਤੇ ਪੈਸੇ ਦੇ ਦਿਓ, ਕਹਿੰਦੀ ਮੈਨੂੰ ਸੂਟ ਲਿਆ ਦਿਓ ਜਦ ਆਉਂਗੇ।
ਕੀ ਕਰ ਜਾ।
ਕਹਿ ਰਹੀ ਤੀ ਮੈਂ ਕਿਹਾ ਬਈ ਹਾਏ ਹਾਏ ਗਰਮੀ, ਇੰਨੇ ਦਿਨ ਮੀਂਹ ਪੈਣ ਦੇ ਬਾਵਜੂਦ ਵੀ ਨਾ ਲਗਾਤਾਰ ਫੇਰ ਇੰਨੀ ਗਰਮੀ ਹੋ ਗਈ। ਅੱਜ ਕੱਲ ਦੁਨੀਆ ਇੰਨੀ ਗਰਮ ਹੈ ਤਾਂ ਗਰਮੀ ਤਾਂ ਹੋਊਗੀ ਨਾ। ਲਓ ਜੀ ਆਪਾਂ ਲੱਗੇ ਕੱਪੜੇ ਧੋਣ, ਕੱਪੜੇ ਧੋ ਹੋ ਗਏ, ਬਸ ਆਹ ਰਹਿ ਗਏ ਇਹਦੇ ਵਾਲੇ ਜਿਹੜੇ ਈਜ਼ੀ ਚ ਧੋਣੇ ਆ। ਤੇ ਉੱਧਰ ਆਬੂ ਨਾ ਨਾ ਉੱਧਰ ਟਾਪੇ 'ਚ ਬੈਠਾ ਪਾਣੀ ਵਾਲੇ 'ਚ, ਕਿਉਂਕਿ ਹੁਣ ਉਹ ਬਿਨਾਂ ਕੱਪੜਿਆਂ ਦੇ ਬੈਠਾ, ਇਸ ਕਰਕੇ ਵੀਡੀਓ 'ਚ ਤਾਂ ਨਹੀਂ ਦਿਖਾ ਸਕਦੇ, ਕਿਉਂਕਿ ਐ ਨਹੀਂ ਪਤਾ ਫਿਰ ਅਬੂ ਵੀ ਵੀਡੀਓ ਡਿਲੀਟ ਕਰਾ ਦੇ। ਜਿਵੇਂ ਜਿਵੇਂ ਦੁਨੀਆ ਕਰਾਉਣ ਪਰ ਲੱਗੀ ਰਹਿੰਦੀ ਹੈ, ਫਿਰ ਅਬੂ ਵੀ ਡਿਲੀਟ ਕਰਾ ਦੂਗਾ। ਬਿਨਾਂ ਕੱਪੜਿਆਂ ਤੋਂ ਵਿਚਾਰਾ ਟਾਪੇ 'ਚ ਬੈਠਾ ਨਹਾ ਰਿਹਾ। ਤੇ ਬਸ ਮੈਂ ਹੁਣ ਆਹ ਧੋਦਾ, ਮੇਰਾ ਸੂਟ ਹੈ ਯੂਵੀ ਦੇ ਹੈ, ਆਪਾਂ ਬਾਕੀ ਤਾਂ ਧੋ ਚੁੱਕੇ ਆ। ਤੇ ਉਧਰ ਦੇਖੋ ਮਾੜਾ ਜਿਹਾ ਇੱਧਰ ਨੂੰ ਦਿਖਾਈ, ਉਹ ਵੀ ਕਿਆ ਕਰ ਰਿਹਾ, ਇੱਧਰ ਨੂੰ ਦਿਖਾ ਥੋੜਾ ਜਿਹਾ। ਆਹ ਦੇਖੋ, ਇਹ ਆਹ ਦੇਖੋ ਜੀ, ਇਹ ਆਹ ਦੇਖੋ ਕਿਆ ਲੱਛਣ ਕਰ ਰਿਹਾ, ਆਹ ਦੇਖੋ, ਆਹ ਦੇਖੋ। ਹੈਲੋ ਕਰਦੇ ਅਬੂ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ। ਉਹ ਦੇਖੋ ਸਤਿ ਸ੍ਰੀ ਅਕਾਲ ਬੁਲਾ ਰਿਹਾ।
ਦਿਖਾ ਨਹੀਂ ਸਕਦੇ ਇਹਨੂੰ ਕਲੱਛਣ ਇਹਨੂੰ ਨਾ। ਯੂਵੀ ਯੂਵੀ ਕਹਿੰਦਾ ਨਾ ਛੁੱਟੀਆਂ ਹੋ ਗਈਆਂ ਦੋ ਮੰਮਾ ਸੈਟਰਡੇ ਹਰ ਸੰਡੇ ਦੀਆਂ।
ਮੈਂ ਹਾਂ
ਮੰਮਾ ਮਾਮੀ ਕਹਿ ਰਹੀ ਤੀ ਵੀ ਜਾਂ ਛੁੱਟੀਆਂ ਹੋ ਜੂਗੀਆਂ ਨਾ ਦੋ ਤਿੰਨ, ਯੂਵੀ ਇੱਥੇ ਨੂੰ ਆ ਜੀ ਸੁਹਾਣੇ ਨੂੰ। ਹੁਣ ਵੀ ਦੱਸ ਹੁਣ ਮਾਮੀ ਭਲਾ ਐਡੀ ਦੂਰ ਹਜੇ ਹੁਣ ਜਾ ਕੇ ਆਏ ਆ, ਪਰਸੋਂ ਚੌਥੇ ਫਰੀ ਦਾ ਗੇੜਾ ਮਰਾਇਆ ਹੁਣ ਕਿਸੇ ਨੇ। ਹੁਣ ਇਸ ਕਰਕੇ ਆਪਾਂ ਹੁਣ ਰੋਜ਼ ਥੋੜੀ ਜਾ ਸਕਦੇ ਆ, ਆਪਾਂ ਰੱਖੜੀਆਂ ਨੂੰ ਜਾਵਾਂਗੇ। ਆ ਜਾ ਬਾਹਰ ਆ ਜਾ, ਰੱਖੜੀਆਂ ਨੂੰ ਜਾਵਾਂਗੇ ਪੁੱਤ, ਫਿਰ ਵਗ ਜੀ, ਠੀਕ ਆ। ਇਹਦਾ ਸੁਹਾਣੇ ਬਹੁਤ ਜੀ ਲੱਗਦਾ। ਆ ਜਾ ਯੂ ਵੀ ਆ। ਦੇ- ਦੇਖੋ ਪੋਚਾ ਗਿਰਿਆ ਪਿਆ, ਮੈਂ ਪੋਚਾ ਲਾ ਰਹੀ ਹਾਂ ਉੱਪਰ। ਅੰਦਰ ਪੋਚਾ ਲਾਇਆ ਵਾ, ਨਿਕਲਿਆ ਬਾਹਰ ਸੁਣਿਆ ਨਹੀਂ? ਪੋਚਾ ਲਾਇਆ ਵਾ ਜਾ। ਨਾਰਾਜ਼ ਹੋ ਗਿਆ ਕਿਉਂਕਿ ਵੀ ਜਾਣਾ ਦੋ ਛੁੱਟੀਆਂ ਹੁਣ ਉਰੀਓ ਪਿਆ ਚੰਡੀਗੜ੍ਹ ਕਿਤੇ ਏਡੀ ਦੂਰ ਪਿਆ ਏ। ਅੱਛਾ ਰੁੱਸ ਗਿਆ ਕਿਉਂਕਿ ਇਹਦਾ ਇੱਥੇ ਜੀਲ ਬਹੁਤ ਲੱਗਦਾ ਵਿਚਾਰੇ ਦਾ। ਕੋਈ ਨਾ ਆਪਾਂ ਚੱਲਾਂਗੇ। ਅਬ ਮੈਂ ਕਹਿੰਦੀ ਪੋਚਾ ਲਾਇਆ ਵਾ, ਸੁਣਦਾ ਹੀ ਨਹੀਂ। ਚੱਲ ਬਾਹਰ ਉੱਥੇ ਆਬੂ ਕੋਲ ਖੜ ਜਾ ਜਾ ਕੇ, ਜੇ ਭੱਜਾ। ਮੈਂ ਮਾੜਾ ਜਿਹਾ ਪੋਚਾ ਲਾਦਾ, ਥੋੜਾ ਰਹਿ ਗਿਆ, ਥੋੜੇ ਜਿਹੇ ਕੱਪੜੇ ਰਹਿ ਗਏ ਆਪਣੇ। ਆਹ ਦੇਖੋ ਲੱਛਣ ਮੁੰਡੇ ਦੇ, ਤੁਹਾਨੂੰ ਉੱਪਰ ਦੇ ਦਿਖਾਣੀ ਇਹ ਕੀ ਕੀ ਇਹ ਉਹ ਕਰ ਰਿਹਾ। ਆਹ ਦੇਖੋ ਮੇਰਾ ਬੱਬੂ ਕਿੱਥੇ ਚੱਲਿਆ ਹੈ।
ਮੰਮਾ ਬਾਏ ਉਹ ਪਹਿਲੇ ਆ ਦੇਖੋ ਉਹ ਬਾਏ ਕਰ ਦੇ ਪਹਿਲੇ ਬਾਹਰ ਗਈ
ਓਏ ਆ ਰੋ ਆ ਰੋਜੇ ਤਿਆਰੀ ਖਿੱਚ ਲੈਂਦਾ ਏ ਹੈ। ਓਏ
ਦੇਖੀ, ਸਤਿ ਸ਼੍ਰੀ ਅਕਾਲ ਬੁਲਾ ਦੇ ਮੰਮਾ, ਫੇ ਚੱਲੀਏ ਪੀਣ ਚ।
ਆਏ ਹਾਏ ਆਏ ਹਾਏ ਆਏ ਹਾਏ, ਗੱਡੀ ਦੇਖ ਲਈ।
ਆਏ ਆਏ ਆਏ, ਸਤਿ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਫੇ ਚੱਲ।
ਓਏ ਤੂੰ ਰੋਜ਼ੇ ਛੱਡ ਕੇ ਚਲੇ ਜਾਂਦਾ ਏ ਹੈ ਰੋਜ਼ੇ ਚ। ਉਹ ਦੇ- ਹਾਏ ਹਾਏ, ਇਹ ਭੱਜਿਆ, ਇਹ ਭੱਜਿਆ, ਇਹ ਭੱਜਿਆ, ਉਹ ਭੱਜ ਗਿਆ।
ਓਏ ਓਹੋ,
ਕੀ ਹੋ ਗਿਆ? ਦੰਦ ਮੂੰਹ ਤੇ ਮਾਰਿਆ।
ਔਰ ਆ ਮਾਰੇ ਦੰਦ ਦਾ ਸਿਰ
ਗੱਡੀ ਫਿਰ ਹੁਣ ਗੱਡੀ ਜਾ ਰਹੀ ਤੀ, ਉਹਨੇ ਕਿੱਥੇ ਖੜਨਾ।
ਆ ਦੇ।
ਮੈਂ ਖਾ ਲਿਆ।
ਹੈ ਕਹਿੰਦੀ ਮੈਨੂੰ ਪਤਾ ਨਹੀਂ ਜੀ, ਨਹੀਂ ਮੈਂ ਰੋਟੀ
ਮੈਂ ਇੱਕ ਰੋਟੀ, ਫਿਰ ਮੈਂ ਰੋਟੀ ਪਹਿਲਾਂ ਹੀ ਬਣਾ ਲਈ। ਮੈਨੂੰ ਕਿਹਾ ਪਤਾ ਸਮੋਸੇ ਪਏ ਆ, ਨਹੀਂ ਫਿਰ ਮੈਂ ਰੋਟੀ ਨਹੀਂ ਬਣਾਉਂਦੀ ਤੀ। ਫਿਰ ਮੈਂ ਹੁਣ ਪੰਜ ਵਜੇ ਮੈਂ ਨਾ ਸਾਢੇ ਪੰਜ ਰੋਟੀ ਉਹ ਖਾਣ ਲੱਗ ਗਈ ਬਣਾ ਕੇ।
ਮੈਂ ਵੀ ਨੀ ਦੇਖਿਆ ਨਹੀਂ ਹੈਗਾ।
ਚੱਲ ਆਥਣ ਨੂੰ ਨਾ ਖਾਈ।
ਫਿਰ ਨਾ ਸ਼ਾਮ ਨੂੰ ਮੈਂ ਕਿਹੜੇ ਖਾਣੀ ਐ, ਮੈਂ ਆਸ ਟਾਈਮ ਰੋਟੀ ਖਾ ਕੇ ਹੁਣ ਮੈਂ ਰਾਤ ਨੂੰ ਖਾਣੀ ਛੱਡਤੀ।
ਕਿਉਂ?
ਬਸ ਫਿਰ ਉਹ ਪੈ ਜਾਂਦੇ ਆ ਰੋਟੀ ਖਾ ਕੇ, ਫਿਰ ਹੁਣ ਐ ਕਿੱਧਰੇ ਗੇੜਾ ਗੂੜਾ ਕੱਢੇ ਆਉਂਗੇ।
ਜਿਹੜੀ ਕੜੀ ਕੜੀ ਹੋਊਗੀ ਤੜਕੇ ਨੂੰ ਆਟੇ 'ਚ ਗੁੰਨ ਲਾਂਗੇ। ਆ ਛੋਲਿਆਂ ਦੀ ਦਾਲ ਆ, ਆਟੇ ਦੀ ਰੋਟੀ
ਛੋਲੇ ਸਬਜ਼ੀ ਪਈ ਆ,
ਤਾਜ਼ੀ ਬਣੀ ਵੀ ਆ।
ਆ ਤਾਜ਼ੀ ਬਣਾਈ ਆ ਹੁਣ।
ਹੁਣ ਬਣਾਈ ਆ।
ਫਿਰ ਉਹ ਯੂ ਵੀ ਲੈ ਲੂਗਾ ਥੋੜੀ ਜਿਹੀ ਆਹ ਕੜੀ, ਉਹ ਛੋਲੇ ਵੀ ਨਹੀਂ ਖਾਂਦਾ
ਆ
ਤੜਕੇ ਨੂੰ
ਨਾ ਹੁਣ।
ਇਹ ਆਟੇ 'ਚ ਗੁੰਨ
ਹੁਣ ਤਾਂ ਛੁੱਟੀ ਆ ਉਹਨੂੰ ਸਵੇਰ ਨੂੰ ਤਾਂ।
ਛੁੱਟੀ ਆ,
ਹਮ, ਸ਼ਨੀਵਾਰ ਆ ਸਵੇਰੇ।
ਫਿਰ ਫਿਰ ਰੋਟੀਆਂ ਆ ਰੋਟੀ 'ਚ ਪਾ ਕੇ
ਫਿਰ ਰੋਟੀਆਂ 'ਚ ਪਾ ਕੇ ਪਕਾ ਲਾਂਗੇ। ਕੁਛ ਮੂੰਗੀ ਦੀ ਦਾਲ ਪਈ ਆ ਉੱਧਰ,
ਆਹੋ ਆਹੋ, ਵਿੱਚ ਉਹ ਘੋਲ ਦੂੰਗੇ, ਆਟਾ ਗੁੰਨ ਹੋ ਜਾਊਗਾ।
ਬਸ ਲੱਸੀ ਹੋ ਜੂਗੀ, ਲੱਸੀ ਹੋ ਜੂਗੀ।
ਹੈ ਮੱਖਣੀ ਤਾਜ਼ੀ ਹੋ ਜਾਊਗੀ।
ਹੁਣ ਵੀ ਰੋਟੀ ਰਾਤ ਨੂੰ ਘੱਟ ਪੱਕੂਗੀ। ਤੁਸੀਂ ਵੀ ਖਾ ਲਏ ਸਮੋਸੇ, ਮੈਂ ਵੀ ਖਾ ਲਿਆ, ਢਿੱਡ ਭਰ ਲਿਆ।
ਮੈਂ ਤਾਂ ਇੱਕੋ ਖਾਇਆ, ਮੈਂ ਤਾਂ ਇੱਕੋ ਖਾਇਆ।
ਫਿਰ ਮੇਰੇ ਤੇ ਲੈ ਲੈਣਾ ਤਾਂ।
ਨਾ ਬਸ ਅਹ ਮੈਂ ਵੀ ਹੁਣ
ਮੈਂ ਤਾਂ ਰੋਟੀ ਵੀ ਖਾ ਲਈ, ਮੈਂ ਤਿੰਨ ਚੀਜ਼ਾਂ ਖਾ ਗਈ, ਇੱਕ ਰੋਟੀ, ਦੋ ਸਮੋਸੇ।
ਉਹਦੇ ਜਿੱਦੇ ਤੁਸੀਂ ਉੱਥੇ ਗਏ ਵੇ ਤੇ ਮੰਗ- ਭੋਗ ਪਰ ਉਹਦੇ ਜਦ ਇਹਨਾਂ ਬ੍ਰੈਡ ਬਣਾ ਲਏ।
ਹਾਂ। ਹੂੰ।
ਇਹ ਇਹ ਜੀ ਕਰਿਆ ਇਹਨਾਂ ਦਾ ਵੀ ਆਪਾਂ ਵੀ ਬ੍ਰੈਡ ਬਣਾ ਲਓ। ਭਾਈ ਮੈਂ ਬ੍ਰੈਡ ਬੀਬੀ ਨੂੰ ਪੁੱਛ, ਮੈਂ ਡੇਢ ਖਾਇਆ, ਤਿੰਨ ਪਕੌੜੇ ਦੇ ਏਡੇ ਏਡੇ ਆਲੂ ਵਾਲੇ।
ਹੂੰ। ਹਾਂ। ਹਾਂ।
ਮੈਂ ਕਿਹਾ ਚੱਲ ਮੈਂ ਪਾਥੀਆਂ ਲਿਆਵਾਂ। ਵੀ ਜਦ ਪਾਥੀਆਂ ਨੂੰ ਗਈ, ਮੈਂ ਤਾਂ ਇਹ ਜਿਹਾ ਢਕਾਰ ਆ ਗਿਆ, ਮੈਂ ਤਾਂ ਮਿਰਚਾਂ, ਮੈਂ ਤਾਂ ਟੋਕਰਾ ਵੀ ਬਾਹਰ ਮੂਹਰੇ ਸਿੱਟ ਕੇ ਆ ਗਈ। ਪਾਣੀ ਵੀ ਪੀ ਲਿਆ ਠੰਡਾ, ਚੀਨੀ ਵੀ ਖਾ ਲਈ।
ਹੂੰ।
ਫੇਰ ਤੇਰੇ ਪਾਪੇ ਤੇ ਉਹ ਮੰਗਾਈ ਨੂੰ ਉਹ ਪੀ ਉਹ ਪੀ ਤਾਂ ਮੈਨੂੰ ਉਹ ਹੋਇਆ, ਨਾਲੇ ਇੰਨਾ ਖਾਧੀ, ਹੁਣ ਨੀ ਮੈਂ ਇੰਨਾ ਖਾਂਦੀ ਹੈਗੀ ਬਸ।
ਇਹਨੂੰ ਫਿਰ ਸੈੱਟ ਹੋਇਆ। ਫਿਰ
ਅੱਜ ਇਹਨੂੰ ਕਿਹਨੇ
ਹੋਰ ਮੈਂ ਕਿਹੜਾ ਖਾਂਦੀ ਆ, ਘਟਾਤਾ, ਮੈਂ ਵੀ ਬੰਦ ਕਰਤਾ ਖਾਣਾ, ਹੁਣ ਤਾਂ
ਕਿਸੇ ਨੇ ਨੀ।
ਬੜਾ
ਛੱਡਤਾ।
ਫਿਰ ਸ਼ਾਮ ਨੂੰ ਮੈਂ ਇੱਕ ਰੋਟੀ ਖਾਈ।
ਫਿਰ ਜਸ ਯੂਵੀ ਨੂੰ ਨਾ ਨੀਲਾ ਇਹ ਸਰੋਪਾ ਗੁਰਦੁਆਰਾ ਸਾਹਿਬ ਚੋਂ ਮਿਲਿਆ ਹਰਦਾਸਪੁਰ ਤੋਂ। ਇੱਕ ਯੂਵੀ ਨੂੰ ਗੁ- ਸੁਹਾਣੇ ਤੋਂ ਬੀਬੀ ਨੇ ਸਰੋਪਾ ਪਾਇਆ ਸੀਗਾ ਗੁਰਦੁਆਰਾ ਸਾਹਿਬ ਚੋਂ। ਇਹ ਇੱਥੇ ਆਪਣੇ ਦਾਦੂ ਤੋਂ ਨਾ ਹੁਣ ਇਹ ਪਰਨਾ ਬਣਵਾ ਰਿਹਾ, ਕਿਉਂਕਿ ਆਪ ਇਹ ਤੋਂ ਸੈੱਟ ਨਹੀਂ ਹੁੰਦਾ ਹੈਗਾ, ਤਾਂ ਕਰਕੇ ਬੰਨਣ ਵਾਲਾ ਕੋਈ ਨਹੀਂ। ਅੱਜ ਦਾਦੂ ਤੇ ਬਣਵਾਇਆ ਇਹਨੇ ਆਪਣਾ ਪਰਨਾ।
ਕੇ ਪੁੱਛ ਲਓ ਵੀ ਪਹੁੰਚ ਗਏ।
ਉਦੋਂ ਪਹੁੰਚ ਗਏ।
ਪਹੁੰਚ ਗਏ ਹੋਣੇ ਤਾਂ ਕੱਦੇ, ਹੁਣ ਨੂੰ ਕੱਦਾ ਫੋਨ ਆ ਜਾਂਦਾ।
ਮੈਂ ਵੀ ਠੀਕ ਠਾਕ ਬਾਬੇ।
ਮੇਰੇ ਆ ਫੋਨ 'ਚ ਸਿਮ ਨਹੀਂ ਹੈਗਾ, ਦੂਜੇ ਤੇ ਆ ਕੇ ਪੁੱਛ ਲਾਂਗੇ, ਗੁਰਦੁਆਰੇ ਜਾਏ ਆਈਏ।
ਅੱਛਾ।
ਲੋ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ। ਅੱਜ ਯੂਵੀ ਦੇ ਦਾਦੂ ਨੇ ਯੂਵੀ ਦੇ ਪੱਗ ਬੰਨੀ ਆ, ਜੂੜਾ ਕਰਤਾ।
ਅੱਗੇ ਉਹਨਾਂ ਦਾ ਉਹਨਾਂ ਦਾ ਮਾਨਤਾ ਨਹੀਂ ਹਿੰਗਾਂ ਵਾਲਾ, ਹਿੰਗ ਨਹੀਂ ਮੰਨਦਾ ਹੁੰਦਾ ਆਪਾਂ ਨੂੰ।
ਹਾਂ, ਜਿਹੜੇ ਉਹ ਇਹਨੂੰ ਗੁਰਦੁਆਰੇ ਚੋਂ ਮਿਲਿਆ ਪਰਨਾ, ਰੋਜ਼ ਬੰਨ ਕੇ ਲੈ ਕੇ ਜਾਂਦਾ।
ਮੈਨੂੰ ਚੁੰਨੀ ਕਰ ਲਈ ਇਹਦੀ ਹਨਾ। ਬਸ ਠੀਕ ਆ, ਵਧੀਆ ਬਣਤਾ।
ਬਹੁਤ ਵਧੀਆ ਲੱਗ ਰਿਹਾ। ਯੂਵੀ ਮੇਰੇ ਜਿੱਡਾ ਹੋ ਗਿਆ।
ਰਾਵੀ ਵੀ ਜਾਊਗੀ।
ਨਾ, ਉਹ ਕਹਿੰਦੀ ਮੈਂ ਨੀ ਜਾਂਦੀ, ਜਵਾਬ ਦਿੱਤਾ ਤੇ ਉਹਨੇ, ਉਹਨੂੰ ਹੁਣ ਕੰਮ ਦਾ। ਲਓ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ। ਅੱਜ ਚੱਲੇ ਪੂਰੇ ਅਸੀਂ ਵੀਹ ਦਿਨਾਂ ਬਾਅਦ ਗੁਰਦੁਆਰੇ ਚੱਲੇ। ਆਬੂ ਤਾਂ ਚਲੇ ਗਿਆ, ਬੀਬੀ ਰਹਿ ਗਈ ਕੱਲੀ ਹੁਣ, ਨਹੀਂ ਤਾਂ ਉਹ ਪਿੱਛੇ
ਨਾ, ਜੇ ਅਬੂ ਹੁੰਦਾ ਉਹਨੂੰ ਵੀ ਲੈ ਜਾਂਦੇ।
ਅਬੂ ਨਾਨਕੇ ਲੰਘ ਸਮੋਸੇ ਖਾ ਦੇ
ਪਿੱਛੇ ਲਾਏ ਆ ਕੇ ਖਾ ਲੂਗਾ,
ਤੇ ਨਾਲੇ ਆ ਗਈ ਹੁਣ ਹਨਾ।
ਨਾ।
ਨਾਲੇ ਮੁੜ ਆਊ।
ਹੋਰ ਫਿਰ
ਨਾ ਨਾ, ਆਪਣੇ ਆਪ ਤੱਕ ਉਹ ਕਿੰਨਾ ਉਹ ਸੇਫਲੀ ਆ ਜਾਂਦਾ ਹੈ।
ਹੂੰ
ਮੈਂ ਦੇਖੋ, ਹਮੇਸ਼ਾ ਮੈਂ ਕੱਲਾ ਆਂਦਾ ਏ ਇੰਨੇ ਦਿਨਾਂ ਦਾ।
ਫਿਰ ਸਮੋਸੇ ਠੰਡੇ ਹੋ ਜਾਣਗੇ ਕੁੜੀ ਦੇ ਮਾਸੀ।
ਹੂੰ ਯੂਵੀ ਨਾ ਸਾਰਾ ਉੱਥੇ ਮਹਾਰਾਜ ਸਾਹਿਬ ਦਾ ਵਸਤਰ ਵਸਤਰ ਸਾਰੇ ਬਦਲ ਕੇ, ਸਾਰੇ ਵਧੀਆ ਉਹ ਕਰਕੇ ਆਂਦਾ ਏ।
ਦੇਖੋ ਮੈਂ ਐਨ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਇੱਧਰ ਆ, ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾ ਰਹੇ ਸਵੇਰੇ ਸਵੇਰੇ ਕੜੀ ਵਾਲੇ ਪਰੌਂਠੇ, ਕਿਉਂਕਿ ਜਿਹੜੀ ਨਾ ਕੱਲ੍ਹ ਦੀ ਕੜੀ ਬਚੀ ਪਈ ਸੀ, ਫਿਰ ਉਹ ਆਟਾ ਗੁੰਨ ਲਿਆ ਤਾਂ ਆਟੇ ਵਿੱਚ ਪਾ ਕੇ ਫਿਰ ਹੁਣ ਪਰੌਂਠੇ ਲੱਗੇ ਆ ਬਣਾਉਣ। ਅੱਜ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਹੈ ਬਾਹਰ, ਹਨਾ?
ਹੂੰ।
ਅੱਜ ਧੁੱਪ ਨਾ ਬਹੁਤ ਸੋਹਣੀ ਨਿਕਲੀ ਹੋਈ ਹੈ। ਅੱਜ ਬੱਦਲ ਥੋੜੀ ਜਿਹੀ ਤਾਂ ਹੈਗੀ ਹੈ, ਪਰ ਮੀਂਹ ਵਾਲਾ ਬੱਦਲ ਨਹੀਂ ਹੈਗਾ।
ਫਿਰ ਹੁਣ ਬਸ ਮੈਂ ਰੋਟੀਆਂ ਬਣਾ ਰਹੀ ਹਾਂ। ਜੇ ਕਈ ਨਾ ਕਈ ਨਾ ਇਹ ਕਹਿੰਦੇ ਨੇ ਵੀ ਤੁਸੀਂ ਨਾ ਕੰਮ ਦਾ ਵਲੋਗ ਬਣਾਇਆ ਕਰੋ, ਵੀ ਕੰਮ ਤੇ ਬਿਨਾਂ ਤੁਹਾਡਾ ਵਲੋਗ ਬੈਠੇ ਬੈਠੇ ਜ਼ਿਆਦਾ ਹੋ ਜਾਂਦਾ ਜਾਂ ਇੱਧਰ ਉੱਧਰ ਗੱਲਾਂ ਬਾਤਾਂ ਨਾਲ, ਵੀ ਤੁਸੀਂ ਕੰਮ ਦਾ ਵਲੋਗ ਬਣਾਇਆ ਕਰੋ। ਅੱਜ ਮੈਂ ਹੁਣ ਮੈਨੂੰ ਪਤਾ ਨਹੀਂ ਆਹ ਵਲੋਗ 'ਚ ਮੈਂ ਕਿੰਨਾ ਕੁ ਕੰਮ ਦਿਖਾਇਆ, ਕੰਮ ਤਾਂ ਹੁਣ ਮੈਂ ਸਾਰੇ ਹੀ ਦਿਖਾਇਆ ਕਰੂੰਗੀ। ਹੁਣ ਰੋਜ਼ ਕੰਮ ਦੇ ਵਲੋਗ ਬਣਿਆ ਕਰਨਗੇ, ਜਿਹੜਾ ਜਿਹੜਾ ਕੰਮ ਕਰਿਆ ਕਰੂੰ ਤੁਹਾਨੂੰ ਦਿਖਾਉਂਦੀ ਜਾਇਆ ਕਰੂੰਗੀ। ਪਸੰਦ ਕਰਿਆ ਕਰੋ, ਲਾਈਕ ਕਰਿਆ ਕਰੋ। ਦੇਖੋ ਇੱਕ ਨਾ ਦੇਖੋ ਜਿੱਦਾਂ ਦੀ ਮੈਂ ਹੈਗੀ ਆ, ਦੇਖੋ ਘਰੇ ਰਹਿੰਦੀ ਆ, ਉਸ ਤਰ੍ਹਾਂ ਹੀ ਮੈਂ ਵੀਡੀਓ ਬਣਾਉਂਦੀ ਆ। ਇਹ ਤਾਂ ਹੈ ਨਹੀਂ ਵੀ ਹੁਣ ਮੈਂ ਸੱਜ ਸਵਾਰ ਕੇ ਬੈਠੂੰਗੀ ਤਾਂ ਫਿਰ ਵੀਡੀਓ ਬਣਾਉਂਗੀ, ਹੈ ਨਾ। ਜਿਸ ਤਰ੍ਹਾਂ ਦੀ ਮੈਂ ਹੈਗੀ ਆ ਉੱਦਾਂ ਹੀ ਤੁਹਾਨੂੰ ਵਲੋਗਾਂ 'ਚ ਮੈਂ ਦਿਖੀ ਜਾਂਦੀ ਹਾਂ, ਜਿੱਦਾਂ ਦਾ ਮੇਰਾ ਪਹਿਰਾਵਾ ਜਾਂ ਮੂੰਹ ਸਿਰ ਜਿੱਦਾਂ ਵੀ ਹੁੰਦਾ। ਕਿਉਂਕਿ ਕਈਆਂ ਨੂੰ ਨਾ ਐਵੇਂ ਇਤਰਾਜ਼ ਹੁੰਦਾ ਵੀ ਤੁਸੀਂ ਨਾ ਰੈਡੀ ਸ਼ੈਡੀ ਹੋ ਕੇ ਵਲੋਗ ਬਣਾਇਆ ਕਰੋ। ਇਹ ਤਾਂ ਕੋਈ ਫੋ- ਇਹ ਉਹ ਨੇ ਫੇਕ ਨੇ, ਹੈ ਨਾ, ਸਾਰਾ ਕੁਛ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਸੱਜ ਵੱਜ ਕੇ ਵਲੋਗ ਬਣਾਉਣੇ ਹੁੰਦੇ ਆ। ਵਲੋਗ ਅਸਲੀ ਵਲੋਗ ਉਹ ਹੁੰਦੇ ਨੇ ਜਿਹੜਾ ਆਪਾਂ ਜਿੱਦਾਂ ਵੀ ਘਰਾਂ ਰਹਿ ਰਹੇ ਹਾਂ ਜਾਂ ਆਪਣਾ ਪਹਿਰਾਵਾ ਹੈ ਉੱਦਾਂ ਹੀ ਬਣਾਓ। ਤੇ ਮੈਂ ਆਪਣੇ ਵਲੋਗ ਇੱਦਾਂ ਹੀ ਬਣਾਉਂਦੀ ਹਾਂ, ਜਿਸ ਤਰ੍ਹਾਂ ਦੀ ਮੈਂ ਘਰੇ ਫਿਰ ਰਹੀ ਹੁੰਦੀ ਹਾਂ ਉੱਦਾਂ ਹੀ ਤੁਹਾਨੂੰ ਦਿਖੀ ਜਾਂਦਾ ਹੈ। ਇਹ 'ਚ ਸਜਣ ਸਵਰਨੇ ਨਾਲੇ ਆਪਾਂ ਕਿਹੜਾ ਕਿਤੇ ਵਿਆਹ ਚੱਲੇ ਹਾਂ ਜਾਂ ਕਿਤੇ ਜਾਣਾ ਹੁੰਦਾ ਹੈ, ਫਿਰ ਤਾਂ ਤੁਹਾਨੂੰ ਸੱਜ ਸਵਰ ਕੇ ਬਣਾ ਕੇ ਦਿਖਾਉਂਦੀ ਹਾਂ। ਬਈ ਗਰਮੀ ਬਹੁਤ ਹੋ ਰਹੀ ਆ, ਧੂੰਆਂ ਹੀ ਧੂੰਆਂ ਵੀ ਉੱਠ ਜਾਂਦਾ। ਤੇ ਆਪਾਂ ਬਣਾਈਏ ਕੜੀ ਵਾਲੇ ਪਰੌਂਠੇ, ਫਟਾਫਟ ਸਾਰਿਆਂ ਨੂੰ ਖਿਲਾ ਦਈਏ। ਤੁਹਾਨੂੰ ਮੈਂ ਤਾਂ ਨਹੀਂ ਕਹਿ ਸਕਦੀ ਵੀ ਤੁਸੀਂ ਵੀ ਖਾ ਲਓ, ਕਿਉਂਕਿ ਵਿੱਚ ਨੂੰ ਕਿਹੜਾ ਹੁਣ ਚਲੇ ਜਾਣਾ, ਹਨਾ, ਵਿੱਚ ਨੂੰ ਨਹੀਂ ਜਾਂਦੇ ਹੈਗੇ।
ਹੋਰ।
ਜੀ ਆਪਾਂ ਹੁਣ ਰੋਟੀ ਖਾ ਲਈ, ਰੋਟੀ ਸਾਰੀ ਬਣਾ ਲਈ, ਸਾਰਿਆਂ ਨੇ ਖਾ ਲਈ। ਤੇ ਹੁਣ ਨਾ ਅੰਦਰ ਨਾ ਸਾਰੇ ਇੰਨਾ ਧੂੰਆਂ ਹੋ ਗਿਆ, ਕਿਉਂਕਿ ਸਾਡੇ ਨਾ ਚਿਮਨੀ ਨਹੀਂ ਲੱਗੀ ਹੈਗੀ, ਨਾ ਪੱਖੀ ਜਿਹੀ ਲਵਾਈ ਹੋਈ ਆ, ਵੀ ਜਿਹੜਾ ਧੂੰਆਂ ਬਾਹਰ ਖਿੱਚਦੀ ਆ। ਚੁੱਲ੍ਹੇ ਤੇ ਰੋਟੀ ਲਾਈ ਨਹੀਂ, ਰੋਟੀ ਮੈਂ ਅੰਦਰ ਹੀ ਲਾਈ ਹੈ। ਕੜੀ ਵਾਲੇ ਪਰੌਂਠੇ ਲਾਏ ਆਪਾਂ, ਖਾ ਲਏ ਸਾਰਿਆਂ ਨੇ, ਨਿਬੜ ਗਿਆ। ਤੇ ਮੰਮੀ ਨੇ ਅੰਦਰ ਭਾਂਡੇ ਮਾਂਜਤੇ, ਮੈਂ ਹੁਣ ਰਸੋਈ ਰਸੋਈ ਬਾਕੀ ਸਾਰੀ ਸਾਫ਼ ਕਰਦਾ। ਰਸੋਈ 'ਚ ਪੋਚਾ ਰਹਿ ਗਿਆ, ਮੈਂ ਰਸੋਈ 'ਚ ਤਾਂ ਨਹੀਂ ਲਾਇਆ ਵੀ ਰੋਟੀ ਲਾਣੀ ਤੀ, ਮੈਂ ਕਿਹਾ ਚੱਲ ਪਹਿਲਾਂ ਪੋਚਾ ਲਾ ਦਈਏ, ਫਿਰ ਨਾ ਰੋਟੀ ਲਾ ਲਈਏ, ਫਿਰ ਪੋਚਾ ਲਾ ਕੇ ਉਹ ਕਰਾਂਗੇ। ਤੇ ਐਤਕੀ ਨਾ ਜਿਹੜੀ ਆ ਤੀਆਂ ਦੀ ਉਹ ਆ ਵੀ ਐਤਕੀ ਅਸੀਂ ਸ਼ਾਇਦ ਤੀਆਂ ਮਨਾਉਂਦੇ ਨਹੀਂ ਹੈਗੇ, ਤੇ ਸਾਡੇ ਹੈਗੇ ਕੋਈ ਪ੍ਰੋਬਲਮ, ਇਸ ਕਰਕੇ ਆਪਾਂ ਮਨਾਉਂਦੇ ਨਹੀਂ ਹੈਗੇ। ਬਾਕੀ ਜੇ ਇਰਾਦਾ ਬਣਿਆ ਵੀ, ਬਾਕੀ ਉਹ ਤੁਹਾਨੂੰ ਪਤਾ ਲੱਗ ਜੂਗਾ, ਪਰ ਹਜੇ ਕੋਈ ਇਰਾਦਾ ਨਹੀਂ ਇੱਥੇ। ਬਾਕੀ ਉੱਧਰ ਜਿਵੇਂ ਰਿਸ਼ਤੇਦਾਰੀ 'ਚ ਸਾਡੇ ਇੱਧਰ ਮਨਾਉਣੀਆਂ ਨੇ, ਉੱਧਰ ਤਾਂ ਮਨਾਵਾਂਗੇ, ਉਹ ਵੀ ਦੇਖਦੇ ਹਾਂ। ਹਜੇ ਕਾਫੀ ਦਿਨ ਪਏ ਨੇ, ਪੰਦਰਾਂ ਕੁ ਦਿਨ ਤਾਂ ਪਏ ਨੇ ਤੀਜ ਨੂੰ। ਤੀਜ ਦੀਆਂ ਤੀਆਂ ਮਨਾਵਾਂਗੇ ਜਦੋਂ ਤੀਜ ਹੋਊਗੀ। ਐਤਕੀ ਜਿਹੜੀਆਂ ਰੱਖੜੀਆਂ ਵਗੈਰਾ ਇਹ ਵੀ ਐਤਕੀ ਨਾ ਤਿਉਹਾਰ ਹੈ ਨਾ ਸਾਰੇ ਅਗੇਤੇ ਆ, ਇਸ ਕਰਕੇ ਤੀਆਂ ਬਹੁਤ ਛੇਤੀ ਆ ਗਈਆਂ। ਨਹੀਂ ਤਾਂ ਪਿ ਪਿਛਲੇ ਸਾਲ ਤਾਂ ਅਸੀਂ ਮਨਾਈਆਂ ਤੀਆਂ ਅਗਸਤ ਮਹੀਨੇ 'ਚ ਮਨਾਈ ਤੀਆਂ ਚਾਰ ਪੰਜ ਤਰੀਕ ਤੱਕ, ਮੇਰੇ ਯਾਦ ਹੈ। ਅਤੇ ਬਾਕੀ ਇਸ ਵਾਰ ਅਸੀਂ ਉਹੀ ਚਾਰ ਪੰਜ ਦਿਨ ਪਹਿਲਾਂ ਮਨਾਵਾਂਗੇ, ਜੁਲਾਈ ਦੇ ਐਂਡ ਜੇ 'ਚ ਜਾ ਕੇ, ਉਦੋਂ ਹੀ ਤੀਜ ਆ।
ਇੱਥੇ ਤਾਂ ਸ਼ਾਇਦ ਬਾਕੀ ਸਾਰਿਆਂ ਦੀ ਰਾਏ ਨਾਲ ਜਿਹੜੀਆਂ ਇੱਥੇ ਮਨਾਉਣੀਆਂ ਹੈ ਨਾ ਆਪਣੇ ਇੱਥੇ ਹਰਦਾਸਪੁਰ ਤਾਏ ਚਾਚੇ ਨੇ, ਉਹ ਸਾਰਿਆਂ ਦੇ ਉਹਦੇ ਨਾਲ ਪੁੱਛ ਕੇ ਮਨਾਵਾਂਗੇ, ਕਿਉਂਕਿ ਮੈਂ ਇਕੱਲੀ ਤਾਂ ਹੁਣ ਮੇਰਾ ਕੋਈ ਉਹ ਹੈ ਨਹੀਂ ਵੀ ਮੈਂ ਇਕੱਲੀ ਉਹ ਮਨਾ ਲਊ, ਇਕੱਲੀ ਉਹ ਗਿੱਧਾ ਪਾਈ ਜਾਊ। ਨਹੀਂ, ਸਾਰੇ ਦੀ ਰਾਏ ਹੋਈ, ਜਿੱਦਾਂ ਵੀ ਹੋਈ ਆਪਾਂ ਹਨਾ, ਜਿੱਦਾਂ ਵੀ ਕਹਿਣਗੇ ਆਪਾਂ ਉੱਦਾਂ ਮਨਾਵਾਂਗੇ ਨਾ, ਤੁਹਾਨੂੰ ਦਿਖਾ ਦਾਂਗੇ। ਬਾਕੀ ਹਜੇ ਕੋਈ ਇਰਾਦਾ ਨਹੀਂ ਹੈਗਾ ਐਤਕੀ ਇੱਥੇ ਹਰਦਾਸਪੁਰ 'ਚ, ਰਿਸ਼ਤੇਦਾਰੀ 'ਚ ਤਾਂ ਮਨਾ ਲਾਂਗੇ। ਇਹ ਬਸ ਹੁਣ ਫਟਾਫਟ ਰਸੋਈ ਜਾ ਕੇ ਸਾਫ਼ ਕਰੀਏ, ਕਿਉਂਕਿ ਰਸੋਈ ਸਾਫ਼ ਕਰਨੇ ਤੇ ਪਈ ਹੈ, ਮੂਹਰੇ ਮੂਹਰੇ ਪੋਚਾ ਲਾਣੇ ਤੇ ਪਿਆ, ਪਿੱਛੇ ਮੈਂ ਸਾਰਾ ਲਾਤਾ ਸੀਗਾ, ਅੱਗੇ ਰਸੋਈ ਦੇ ਅੱਗੇ ਅੱਗੇ ਲਾਣਾ ਪਿਆ ਹੈ। ਤੇ ਹੁਣ ਮੈਂ ਇੱਕ ਸੂਟ ਹੋਰ ਸਿਲਾਈ ਕਰਾ ਰਹੀ ਹਾਂ, ਬਸ ਕਰਾਣਾ ਦੇਣਾ ਜਿਹੜਾ ਉਸ ਦਿਨ ਮੈਂ ਸਮਰਾ ਤੇ ਨਾ ਸਮਰਾਲਾ ਦੇ ਕਈ ਕੰਪਲੇਂਟ ਨਾ ਕੰਪਲੇਂਟ ਸੌਰੀ ਕਮੈਂਟ ਮੈਨੂੰ ਬਹੁਤ ਆਏ ਵੀ ਮੈਂ ਨਾਲੇ ਉਹ ਨਾ ਉਹ ਦੱਸਿਆ ਸੀਗਾ ਐਡਰੈਸ ਕਈਆਂ ਨੂੰ ਹਨਾ, ਵੀ ਬਹੁਤ ਜਣਿਆਂ ਨੇ ਦੱਸਿਆ ਸੀਗਾ ਮੈਂ ਵੀਡੀਓ 'ਚ ਵੀ ਵੀ ਕਿੱਥੇ ਆ, ਕਿੱਥੇ ਤੋਂ ਲੈ ਕੇ ਆਏ ਕੱਪੜੇ, ਫਿਰ ਵੀ ਕਮੈਂਟ ਕੋਈ ਸਮਝ ਨਹੀਂ ਆਇਆ ਅੱਧਿਆਂ ਨੂੰ ਵੀਡੀਓ 'ਚ। ਮੈਂ ਅਸੀਂ ਨਾ ਇੱਥੇ ਪਟਿਆਲੇ 'ਤੇ ਬੱਸ ਲੈਂਦੇ ਹੁੰਦੇ ਆ, ਔਰ ਹੁਣ ਜਿਵੇਂ ਲੈ ਆਏ, ਹੁਣ ਤਾਂ ਅਸੀਂ ਚਾਰ ਪੰਜ ਮਹੀਨੇ ਜਾਂਦੇ ਨਹੀਂ, ਕਿਉਂਕਿ ਕੋਈ ਚੀਜ਼ ਦੀ ਵਧੀਆ ਜਾਂ ਸੂਟ ਹੋਰ ਲੈਣਾ ਫਿਰ ਉਹ ਤਾਂ ਅਸੀਂ ਪਟਿਆਲੇ ਤੋਂ ਲੈ ਲੈਂਦੇ ਹਾਂ। ਪਟਿਆਲੇ ਤੋਂ ਬਿਨਾਂ ਮੈਨੂੰ ਇੰਨਾ ਕੱਪੜਾ ਪਸੰਦ ਆਉਂਦਾ ਨਹੀਂ। ਉਹ ਅਸੀਂ ਆਉਣ ਜਾਣ ਜਾਂ ਘਰ ਪਾਉਣ, ਆਉਣ ਜਾਣ ਦੇ ਵੀ ਘੱਟੇ ਲੈਂਦੇ ਹਾਂ, ਘਰ ਪਾਉਣ ਨੂੰ ਹੀ ਲੈਂਦੇ ਹਾਂ ਜ਼ਿਆਦਾਤਰ ਤਾਂ ਇੱਥੇ ਸਮਰਾਲੇ ਤੋਂ। ਖੰਨੇ ਤੋਂ ਅਸੀਂ ਪਟਿਆਲੇ ਤੋਂ ਖੰਨੇ ਦੀ ਬੱਸ ਲੈਂਦੇ ਹਾਂ, ਖੰਨੇ ਤੋਂ ਅਸੀਂ ਸਮਰਾਲੇ ਦੀ ਬੱਸ ਲੈਂਦੇ ਹਾਂ। ਅਤੇ ਬਾਕੀ ਉਹ ਸਮਰਾਲੇ ਬਸ ਅੱਡੇ ਪਰ ਉਤਰਦੀ ਸਾਰ ਉੱਥੇ ਅਹਿਮਦਾਬਾਦ ਚੀਪ ਕਲੋਥ ਸਟੋਰ ਆ, ਤਿੰਨ ਚਾਰ ਪੰਜ ਪਤਾ ਨਹੀਂ ਏ ਸੀ ਲੱਗੇ ਹੋਏ ਨੇ ਉਹਨਾਂ ਦੇ ਬਾਹਰ, ਪਹਿਚਾਣ ਹੈ ਦੁਕਾਨ ਦੀ। ਬਾਕੀ ਕਿਉਂਕਿ ਐਵੇਂ ਹੈ ਨਾ ਉੱਥੇ ਨਾ ਹਰ ਇੱਕ ਦੁਕਾਨ ਵਾਲਾ ਜੇ ਕੋਈ ਪੁੱਛੇ ਅਹਿਮਦਾਬਾਦ, ਐਂ ਕਹਿ ਦਿੰਦੇ ਆ ਵੀ ਅਸੀਂ ਸਾਡੀ ਹੋਈ ਆ, ਇੱਥੇ ਬਹੁਤ ਵਧੀਆ ਕੱਪੜੇ ਮਿਲਣਗੇ। ਅੱਡੇ ਪਰ ਆ ਜਿੱਥੇ ਬੱਸ ਉਤਾਰੂਗੀ ਉੱਥੇ ਹੀ ਬਸ ਪਿੱਛੇ ਜੇ ਮੁੜ ਕੇ ਤਿੰਨ ਕੁ ਦੁਕਾਨਾਂ ਛੱਡ ਕੇ ਆ, ਪੰਜ ਏ ਸੀ ਲੱਗੇ ਹੋਏ ਨੇ ਉਹਨਾਂ ਦੀ ਪਹਿਚਾਣ ਇਹ ਆ। ਅਤੇ ਹਰ ਕੋਈ ਦੇਖੋ ਕਿਸੇ ਕਿਸੇ ਦੇ ਕਮੈਂਟ ਨੇ ਵੀ ਉਹਨਾਂ ਦੇ ਕੱਪੜੇ ਕਬਾੜ ਹੁੰਦੇ ਨੇ ਹਨਾ, ਵੀ ਹੁੰਦੇ ਨੇ। ਮੈਂ ਇਹ ਨਹੀਂ ਗੱਲ ਕਹਿ ਰਹੀ ਹੈਗੀ ਵੀ ਕਿਸੇ ਦੀ ਉਹ ਨਹੀਂ ਕਰ ਰਹੀ ਆਪਾਂ ਕੱਪੜੇ ਦੀ ਨਿੰਦਿਆ, ਕਿਉਂਕਿ ਕੱਪੜੇ ਤਾਂ ਚਾਹੇ ਪਟਿਆਲੇ ਲੈਣ ਵਗ ਜਾਓ ਕਿਤੇ, ਕਈ ਜਗ੍ਹਾ ਕਬਾੜ ਹੁੰਦੇ ਹੀ ਨੇ, ਵੀ ਕਈ ਜਗ੍ਹਾ ਵਧੀਆ, ਉਹ ਤਾਂ ਜਿੰਨਾ ਪੈਸੇ ਲਾਉਂਗੇ ਹਨਾ ਉਨੀ ਕੁਆਲਿਟੀ ਵਧੀਆ ਮਿਲ ਜੂਗੀ। ਅਸੀਂ ਐਂ ਥੋੜ੍ਹੇ ਜਿਹੇ ਦੇਖ ਕੇ ਲਿਆਉਂਦੇ ਹਾਂ, ਐਂ ਤਾਂ ਨਹੀਂ ਹੈਗਾ ਵੀ ਜਮਾਂ ਹੀ ਬੇਕਾਰ ਲੈ ਕੇ ਆਉਂਦੇ ਹਾਂ, ਲੈ ਕੇ ਆਉਂਦੇ ਹਾਂ ਵਧੀਆ ਲੈ ਕੇ ਆਉਂਦੇ ਹਾਂ, ਕੱਪੜਾ ਦੇਖ ਕੇ ਲੈ ਕੇ ਆਉਂਦੇ ਹਾਂ। ਚੀਜ਼ ਨਹੀਂ ਪਸੰਦ ਆਉਂਦੀ ਅਸੀਂ ਲੈਂਦੇ ਨਹੀਂ ਹੈਗੇ, ਕਿਉਂਕਿ ਐਵੇਂ ਹੁੰਦਾ ਵੀ ਫਿਰ ਕਿਉਂ ਅੱਜ ਦੇ ਨਹੀਂ ਨਾ ਲੈ ਰਹੇ, ਚਾਰ ਪੰਜ ਸਾਲ ਹੋ ਗਏ ਸਾਨੂੰ ਲੈਂਦਿਆਂ ਨੂੰ, ਸਾਰਾ ਕੱਪੜੇ ਦਾ ਸਾਨੂੰ ਪਤਾ ਲੱਗ ਗਿਆ ਵੀ ਕਿੱਦਾਂ ਦੀ ਚੀਜ਼ ਉੱਥੇ ਕਿੱਦਾਂ ਦੀ ਮਿਲਦੀ ਆ। ਔਰ ਉੱਥੇ ਐਂ ਟਾਈਮ ਲੱਗਦਾ, ਬਹੁਤ ਜ਼ਿਆਦਾ ਟਾਈਮ ਲੱਗਦਾ, ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਤਾਂ ਕਰਕੇ ਉਹ ਨਾ ਫਿਰ ਮਤਲਬ ਮਨਾ ਕਰ ਦਿੰਦੇ ਵੀ ਅਸੀਂ ਲੈਣੇ ਨਹੀਂ, ਸਾਨੂੰ ਪਸੰਦ ਨਹੀਂ ਇਹਨਾਂ ਦੇ, ਕਿਉਂਕਿ ਉਹ ਸ਼ੁਰੂ ਸ਼ੁਰੂਆਤ 'ਚ ਤਾਂ ਠੀਕ ਜੇ ਦਿਖਾਉਂਦੇ ਨੇ, ਉਹ ਤੋਂ ਬਾਅਦ ਜਦੋਂ ਕ ਟਾਈਮ ਨਾਲ ਆਪਾਂ ਬੈਠੇ ਰਹਿੰਦੇ ਹਾਂ ਤਾਂ ਵਧੀਆ ਟਾਈਮ ਨਾਲ ਉਹ ਸੋਹਣੀ ਚੀਜ਼ ਦਿਖਾ ਦਿੰਦੇ ਨੇ ਰੇਟ ਸਿਰ। ਅਤੇ ਬਾਕੀ ਚਲੋ ਅੱਜ ਦਾ ਵਲੋਗ ਹੈ ਜਿਹੜਾ ਆਪਣਾ ਇੱਥੇ ਤੱਕ ਸੀਗਾ। ਹੁਣ ਬਾਕੀ ਦਾ ਕੰਮ ਆਪਾਂ ਨਿਬੇੜ ਕੇ ਬਾਅਦ 'ਚ ਚਾਹ ਕਰਨੀ। ਅੱਜ ਧੁੱਪ ਬਹੁਤ ਸੋਹਣੀ ਚੜ੍ਹੀ ਹੋਈ ਆ।
ਤੇ ਉਹ ਤਾਂ ਚਲੇ ਗਏ ਆਪਦੇ ਨਾਨਕੇ। ਬਾਕੀ ਆ ਵਲੌਗ ਨੂੰ ਹੁਣ ਆਪਾਂ ਇੱਥੇ ਹੀ ਕਰਦੇ ਐਂਡ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਮੈਂ ਆਪਣੇ ਡੇਲੀ ਵਲੌਗ ਜਿਹੜੇ ਹੁਣ ਕੰਮ ਕਰਨ ਦੇ ਸ਼ੇਅਰ ਕਰਿਆ ਕਰੂੰਗੀ, ਤਾਂ ਸਾਰੇ ਜ਼ਰੂਰ ਪਸੰਦ ਕਰਿਆ ਕਰੋ। ਹੁਣ ਮਿਲਦੇ ਆ ਅਗਲੇ ਵਲੌਗ 'ਚ।